ਕਿਸਾਨਾਂ ਦਾ ਸੰਘਰਸ਼ ਹੈ ਤੇ ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਈਏ। ਇਹ ਗੱਦਾਰ ਬੰਦਾ ਹਿੱਸਾ ਲਏਗਾ ਕਿਸਾਨਾਂ ਦੇ ਸੰਘਰਸ਼ ਦੇ ਵਿੱਚ? ਗੱਦਾਰ, ਗੱਦਾਰ ਹੈ, ਗੱਦਾਰ ਹੈ, ਤੂੰ ਨਾ ਕਿਸੇ ਕਾ ਯਾਰ ਹੈ। ਹਰਭਜਨ ਮਾਨ ਦੀ ਆਈ ਸੀ ਨਾ ਮੂਵੀ ਗੱਦਾਰ, ਉਹਦੇ ਵਿੱਚ Song ਸੀ। ਇਹਦੇ ਤੇ ਬੜਾ ਢੁਕਦਾ ਹੈ। ਕਿਹਦੇ ਤੇ? ਸਿਮਰਜੀਤ ਮਾਨ, ਜਿਹਦੇ ਸਿਵਿਆਂ ਚ ਲੱਤਾਂ ਤੇ ਗੱਲਾਂ ਕਰਦੀਆਂ ਵੱਡੇ ਵੱਡੀਆਂ, ਜਿਹਨੇ ਬੰਦੇ ਨੇ 5-5 ਲੱਖ ਚ ਲੈਟਰ ਵੇਚੇ ਸੀ ਲੋਕਾਂ ਨੂੰ ਬਾਹਰ ਰਿਫਿਊਜੀ ਲਾਉਣ ਵਾਸਤੇ, ਜਿਹਦੇ ਵਿੱਚ ਬੜੇ ਕ੍ਰਿਮੀਨਲ ਲੋਕ ਵੀ ਸੀ ਜਿਨ੍ਹਾਂ ਨੂੰ ਬਾਹਰ ਕੱਢਿਆ ਸੀ ਇਹਨੇ 5-5 ਲੱਖ ਲੈ ਕੇ। 500-600 ਕਿੱਲੇ ਜਿਸ ਬੰਦੇ ਨੇ ਜ਼ਮੀਨ ਬਣਾਈ, ਆਪਦੀ ਅਮਰੀਕਾ 'ਚ ਪੂਰੀ ਫੈਮਿਲੀ ਸੈਟਲ ਕੀਤੀ ਆ। ਕੀ ਇਹਦੇ ਤੋਂ ਪੁੱਛਿਆ ਜਾਏਗਾ ਕਿ ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆਈ ਹੈ? ਇਹ ਬੰਦਾ ਸਿਮਰਜੀਤ ਮਾਨ ਐਡਾ ਵੱਡਾ ਗੱਦਾਰ ਹੈ ਨਾ, ਇਹਨੇ ਉਹ ਗੱਦਾਰੀ ਕੀਤੀ ਹੈ ਪੰਜਾਬ ਨਾਲ ਕਿ ਅੱਜ ਇਹ ਬੰਦਾ ਗੱਲਾਂ ਕਰਦਾ ਹੈ ਕਿ ਕਿਸਾਨੀ ਮੋਰਚੇ 'ਚ ਏਕਾ ਕਰੀਏ, ਫਲਾਨਾ ਢਿਮਕੜਾ। ਗੱਦਾਰ, ਮੈਂ ਹੈਰਾਨ ਹੈ ਵੀ ਇਹ ਗੱਦਾਰ ਬੰਦੇ 'ਚ ਇੰਨੀ ਹੌਸਲਾ, ਇੰਨੀ ਦਲੇਰੀ ਕਿੱਥੋਂ ਆਉਂਦੀ ਆ? ਇਹ ਕਿੱਦਾਂ ਸੋਸ਼ਲ ਮੀਡੀਆ ਤੇ ਆ ਕੇ ਜਾਂ ਲਾਈਵ ਆ ਕੇ ਵੀਡੀਓ 'ਚ ਕਿਸ ਹੌਸਲੇ ਨਾਲ ਇਹ ਮਤਲਬ ਸਪੀਚ ਦੇ ਜਾਂਦਾ ਹੈ? ਇੰਨੀ ਬੇਸ਼ਰਮੀ ਲੋਕਾਂ ਵਿੱਚ ਕਿੱਥੋਂ ਆਈ ਆ ਕਿ ਇਹਨਾਂ ਨੇ ਆਪਣੇ ਜ਼ਮੀਰ ਕਿੱਦਾਂ ਵੇਚਤੇ, ਕਿੱਦਾਂ ਜ਼ਮੀਰਾਂ ਦਾ ਵੇਚ ਕੇ ਸੌਦਾ ਕਰਕੇ ਉਹ ਪੈਸਿਆਂ ਨਾਲ ਆਪਣੀ ਪ੍ਰਾਪਰਟੀਆਂ ਬਣਾ ਲਈਆਂ, ਆਪਣੇ ਬੱਚਿਆਂ ਦੇ ਘਰ ਬਾਰ ਬਣਾ ਲਏ। ਕਿੱਦਾਂ ਆਂਦੀ ਹੈ ਲੋਕਾਂ ਕੋਲ ਇੰਨੀ ਹਿੰਮਤ, ਇੰਨਾ ਹੌਸਲਾ? ਸੋ ਐਸੇ ਗੱਦਾਰਾਂ ਦੇ ਨਾਲ ਖੜੋਗੇ? ਜਿਹੜਾ ਗੱਦਾਰ ਪੰਜਾਬ ਚੋਂ ਗੱਦਾਰ ਡਿਕਲੇਅਰ ਹੋਇਆ, ਜਿਹੜਾ ਸੰਵਿਧਾਨ ਦੇ ਕਸਮ ਖਾ ਕੇ ਭਾਰਤ ਦੇ ਝੰਡੇ ਥੱਲੇ ਖੜ ਕੇ ਖੋਤਿਸਤਾਨੀਆਂ, ਖਾਲਿਸਤਾਨੀਆਂ ਦੀਆਂ ਗੱਲਾਂ ਕਰਦਾ, ਪੰਜਾਬ ਨੂੰ ਇੰਡੀਆ ਨਾਲੋਂ ਤੋੜਨ ਦੀਆਂ, ਵੱਖ ਕਰਨ ਦੀਆਂ ਗੱਲਾਂ ਕਰਦਾ, ਏਦਾਂ ਦੇ ਗੱਦਾਰ ਨਾਲ ਤੁਸੀਂ ਖੜੋਗੇ? ਅਸੀਂ ਤਾਂ ਕਦੀ ਨਹੀਂ ਖੜਾਂਗੇ। ਅਸੀਂ ਉਸ ਇਨਸਾਨ ਨਾਲ, ਕਿਸੇ ਵੀ ਐਸੇ ਇਨਸਾਨ ਨਾਲ ਨਹੀਂ ਸਟੈਂਡ ਕਰਾਂਗੇ, ਭਾਵੇਂ ਸਾਡੇ ਕੋਈ ਫੈਮਿਲੀ ਮੈਂਬਰ ਹੋਵੇ, ਭਾਵੇਂ ਸਾਡਾ ਕੋਈ ਕਿੰਨਾ ਪ੍ਰਿਆ ਦੋਸਤ ਹੋਵੇ, ਰਿਸ਼ਤੇਦਾਰ ਹੋਵੇ, ਜਿਹੜਾ ਭਾਰਤ ਨੂੰ ਨੀਚੇ ਝੁਕਾਉਣ ਦੀ ਗੱਲ ਕਰੇਗਾ, ਭਾਰਤ ਨੂੰ ਤੋੜਨ ਦੀ ਗੱਲ ਕਰੇਗਾ, ਪੰਜਾਬ ਨੂੰ ਭਾਰਤ ਨਾਲੋਂ ਵੱਖ ਕਰਨ ਦੀ ਗੱਲ ਕਰੇਗਾ। ਅਸੀਂ ਉਸ ਇਨਸਾਨ ਨਾਲ ਕਦੀ ਸਟੈਂਡ ਨਹੀਂ ਕਰਾਂਗੇ। ਭਾਰਤ ਵਿੱਚ ਜੰਮੇ ਆ, ਭਾਰਤ ਦਾ ਨਮਕ ਖਾਇਆ ਔਰ ਭਾਰਤ ਇੱਕ ਵੀਰ ਯੋਧਿਆਂ ਦੀ ਭੂਮੀ ਆ। ਕੱਲਾ ਪੰਜਾਬ ਨਹੀਂ, ਪੂਰਾ ਭਾਰਤ। ਜੇ ਤੁਸੀਂ ਸਾਰੇ ਮੁਲਕਾਂ ਦੇ ਬਾਰੇ ਬਹਿ ਕੇ ਇੱਕ ਨੋਟਸ ਬਣਾਓ ਜਾਂ ਭ੍ਰਮਣ ਕਰੋ ਸਾਰੇ ਮੁਲਕਾਂ ਦੇ ਬਾਰੇ, ਜਿੰਨੇ ਪ੍ਰਿਥਵੀ ਦੇ ਉੱਪਰ ਮੁਲਕ ਹੈ, ਸਭ ਤੋਂ ਜ਼ਿਆਦਾ ਜੇ ਕਹਿੰਦੇ ਇਤਿਹਾਸ ਦੇਵੀ ਦੇਵਤਾ ਦਾ, ਉਹ ਭਾਰਤ ਦੀ ਧਰਤੀ ਤੇ ਆ। ਭਾਰਤ ਦੀ ਧਰਤੀ ਦੇ ਵਿੱਚ ਐਸੀ ਕੀ ਖਾਸ ਗੱਲ ਸੀ ਕਿ ਸਾਰੇ ਦੇਵੀ ਦੇਵਤਾ ਨੇ ਉੱਥੇ ਜਨਮ ਲਿੱਤਾ, ਮਹਾਨ ਵੀਰ ਯੋਧਿਆਂ ਨੇ ਉੱਥੇ ਜਨਮ ਲਿੱਤਾ?
ਇੰਡੀਆ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਤਾਂ ਹੀ ਬ੍ਰਿਟਿਸ਼ ਵਾਲਿਆਂ ਨੇ ਆ ਕੇ ਇੰਡੀਆ ਨੂੰ ਬੇਪਨਾਹ ਜਾਣ ਤੋਂ ਪਹਿਲਾਂ, 1947 ਤੋਂ ਪਹਿਲਾਂ ਸ਼ਿਪਾਂ ਦੇ ਸ਼ਿਪ ਲੱਦੇ ਸੀ ਇਹਨਾਂ ਨੇ ਸੋਨੇ ਨਾਲ। ਰਾਜੇ ਦੇ ਮੁਕਟ, ਉਹਨਾਂ ਦੇ ਚੇਅਰ, ਸਾਡੀ ਬੜੀਆਂ ਕੀਮਤੀ ਅਨਮੋਲ ਮਹਾਰਾਜਾ ਰਣਜੀਤ ਸਿੰਘ ਦੀਆਂ ਬੜੀਆਂ ਇੱਕ ਯਾਦਗਾਰ ਅਨਮੋਲ ਚੀਜ਼ਾਂ ਜੋ ਅੱਜ ਵੀ ਬ੍ਰਿਟਿਸ਼ ਦੇ ਉੱਥੇ ਮਿਊਜ਼ੀਅਮ ਦੇ ਵਿੱਚ ਪਈਆਂ ਹੋਈਆਂ। ਉਹ ਵੇਖ ਕੇ ਸਾਡਾ ਦਿਲ ਰੋਂਦਾ ਹੈ ਕਿ ਇਹਨਾਂ ਤੋਂ ਵਾਪਸ ਕਿਵੇਂ ਲਿੱਤਾ ਜਾਵੇ, ਕਿੱਦਾਂ ਉਸ ਚੀਜ਼ ਨੂੰ ਪੰਜਾਬ ਦੀ ਧਰਤੀ ਤੇ ਵਾਪਸ ਲਿਆਇਆ ਜਾਵੇ, ਸਾਡੇ ਇੰਡੀਆ ਦੇ ਵਿੱਚ ਲਿਆਇਆ ਜਾਵੇ, ਪਰ ਕੁਝ ਹੱਥ ਵੱਸ ਨਹੀਂ ਚੱਲਦਾ। ਸੋ ਸਿਮਰਜੀਤ ਮਾਨ ਕੱਲਾ ਗੱਦਾਰ ਨਹੀਂ, ਇਦਾਂ ਦੇ ਗੱਦਾਰ ਬਹੁਤ ਹੈ ਲੀਡਰ ਸਾਡੇ ਪੰਜਾਬ ਦੇ ਵਿੱਚ। ਇਹਨਾਂ ਨਾਲ ਸਟੈਂਡ ਨਾ ਕਰੋ, ਇਹਨਾਂ ਦੇ ਛਿੱਤਰ ਪਾਣੀ 'ਚ ਭਿਓ ਭਿਓ ਕੇ ਮਾਰੋ। ਇਹ ਗੱਦਾਰਾਂ ਨੇ 5-5, 10-10 ਲੱਖ 'ਚ ਚਿੱਠੀਆਂ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਆਪਣੇ ਧੀਆਂ ਪੁੱਤਾਂ ਸੱਤ ਪੀੜ੍ਹੀਆਂ ਦੀ ਪ੍ਰਾਪਰਟੀਆਂ ਬਣਾਈਆਂ। ਹੁਣ ਬਾਦਲ ਦਾ ਹਲੇ ਇੱਕੋ ਹੋਟਲ ਸਾਹਮਣੇ ਆਇਆ, ਠੀਕ ਹੈ, ਹਾਲੇ ਬਹੁਤ ਕੁਝ ਬਾਦਲ ਦਾ ਵੀ ਸਾਹਮਣੇ ਆਣਾ ਹੈ, ਕਿਉਂਕਿ ਦੁੱਖਬੀਰ ਨੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਦੁੱਖਬੀਰ ਕਿੰਨਾ ਜ਼ੋਰ ਲਾ ਲੇ। ਹੁਣ ਦੁੱਖਬੀਰ ਬਾਦਲ ਭੱਜ ਲਏ ਸਾਰੇ ਪਾਸੇ, ਹੱਥ ਪੈਰ ਮਾਰ ਲਏ, ਨਾਲ ਉਹਦੀ ਫੁੱਲੀ ਨਸ ਵਾਲੀ ਜਨਾਨੀ ਮਾਰ ਲਏ, ਜਿੰਨੇ ਹੱਥ ਪੈਰ ਵੱਜਦੇ ਆ। ਤੁਸੀਂ ਕਦੀ ਸੀਐਮ ਨਹੀਂ ਬਣਨਾ ਦੋਨੋਂ ਚਵਲੋ, ਨਾ ਤੁਹਾਨੂੰ ਬਣਨ ਦੇਣਾ ਕਦੀ। ਤੁਸੀਂ ਉਹ ਲੁੱਟਿਆ ਪੰਜਾਬ ਨੂੰ, ਤੁਸੀਂ ਉਹ ਗੰਦੀ ਦੀਮਕ ਆ, ਉਹ ਇੰਨੇ ਗੰਦੀ ਦੀਮਕ ਹੋ ਕਿ ਤੁਹਾਡੇ ਤੇ ਕੋਈ ਵੀ ਸਪਰੇਅ ਪਾ ਦਈਏ, ਤੁਸੀਂ ਉਹ ਗੰਦੀ ਦੀਮਕ ਹੋ, ਕਦੀ ਮਰੋਗੇ ਨਹੀਂ। ਜੇ ਤੁਹਾਡੇ ਵਰਗਿਆਂ ਨੂੰ ਹੁਣ ਪੰਜਾਬ 'ਚ ਅਸੀਂ ਕੋਈ ਅਹੁਦਾ ਦੇਤਾ ਨਾ, ਰਹਿੰਦਾ ਖੁੰਦਾ ਪੰਜਾਬ ਤੁਸੀਂ ਚੱਟ ਜਾਣਾ। ਕੀ ਕਰੋਗੇ ਇੰਨੀ ਬੇਪਨਾਹ ਦੌਲਤ ਬਣਾ ਕੇ? ਨਾਲ ਲੈ ਕੇ ਜਾਓਗੇ ਜਾਂ ਤੁਹਾਡੇ ਧੀ ਪੁੱਤ ਨਾਲ ਲੈ ਜਾਣਗੇ? ਸੋ ਸ਼ਰਮ ਨੂੰ ਹੱਥ ਮਾਰੋ। ਤੁਸੀਂ ਚਾਹੁੰਦੇ ਪੰਜਾਬ ਨੂੰ ਬਹੁਤ ਟੌਪ ਤੱਕ ਪਹੁੰਚਾ ਸਕਦੇ ਸੀ। ਹਰੇਕ ਜਿੰਨੇ ਵੀ ਇੰਡੀਆ ਦੇ ਵਿੱਚ ਪ੍ਰੋਵਿੰਸ ਹੈ ਨਾ, ਪੰਜਾਬ ਨੂੰ ਸਭ ਤੋਂ ਨੰਬਰ 1 ਤੇ ਲਿਆ ਸਕਦੇ ਸੀ, ਪਰ ਨਹੀਂ, ਤੁਸੀਂ ਤਾਂ ਆਪਣੇ ਹੀ ਪੰਜਾਬ ਦੀ ਮਿੱਟੀ ਦਾ ਆਪਣਾ ਹੀ ਨਮਕ ਖਾ ਕੇ ਤੁਸੀਂ ਉਹਨੂੰ ਖੋਖਲਾ ਕਰਤਾ। ਸੋ ਸਿਮਰਜੀਤ ਮਾਨ ਦੇ ਮੂੰਹੋਂ ਤੇ ਗੱਲਾਂ ਬਿਲਕੁਲ ਨਹੀਂ ਜੱਚਦੀਆਂ। ਇਹ ਗੱਦਾਰ ਸੀ, ਗੱਦਾਰ ਹੈ, ਹਮੇਸ਼ਾ ਇਹ ਗੱਦਾਰ ਰਹੇਗਾ। ਇਹਨੂੰ ਇਹ ਨਹੀਂ ਪਤਾ ਵੀ ਤੇਰੀ ਟੈਂ ਟੈਂ ਫਿਸ ਕਦੀ ਵੀ ਹੋ ਸਕਦੀ ਹੈ, ਤੇਰੀਆਂ ਜਿਹੜੀਆਂ ਲੱਤਾਂ ਉਹ ਸੀਵਿਆਂ 'ਚ ਹੀ ਰਹਿੰਦੀਆਂ। ਗੱਲਾਂ ਤੂੰ ਐਡੀਆਂ ਉੱਚੀਆਂ ਤੇ ਉੱਚੀਆਂ ਕਰਦਾ। ਬਾਬੇ, ਹਾਜ਼ਰ ਨਾਜ਼ਰ ਮਾਨ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਖੜ ਕੇ ਕਹਿ ਕਿ ਤੂੰ ਗੱਦਾਰ ਨਹੀਂ ਹੈ, ਤੂੰ ਲੁੱਟਿਆ ਨਹੀਂ ਪੰਜਾਬ ਨੂੰ, ਤੂੰ ਐਡੇ ਕੁੱਤੇ ਕੰਮ ਕੀਤੇ, ਇੰਨੇ ਕਾਰਨਾਮੇ ਕਾਲੇ ਕੀਤੇ ਆ, ਤੈਨੂੰ ਲਿਸਨ ਕਰੀਏ? ਕਦੀ ਵੀ ਨਹੀਂ। ਅਗਰ ਪੰਜਾਬੀਆਂ ਵਿੱਚ ਜ਼ਮੀਰ ਹੋਏਗਾ, ਉਹ ਤੈਨੂੰ ਸਪੋਰਟ ਕਦੀ ਨਹੀਂ ਕਰਨਗੇ। ਜੈ ਭਾਰਤ, ਜੈ ਹਿੰਦ। ਕਿਸਾਨਾਂ ਦਾ ਸੰਘਰਸ਼ ਹੈ ਤੇ ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਈਏ। ਇਹ ਗੱਦਾਰ ਬੰਦਾ ਹਿੱਸਾ ਲਏਗਾ ਕਿਸਾਨਾਂ ਦੇ ਸੰਘਰਸ਼ ਦੇ ਵਿੱਚ? ਗੱਦਾਰ, ਗੱਦਾਰ ਹੈ, ਗੱਦਾਰ ਹੈ, ਤੂੰ ਨਾ ਕਿਸੇ ਕਾ ਯਾਰ ਹੈ। ਹਰਭਜਨ ਮਾਨ ਦੀ ਆਈ ਸੀ ਨਾ ਮੂਵੀ ਗੱਦਾਰ, ਉਹਦੇ ਵਿੱਚ Song ਸੀ। ਇਹਦੇ ਤੇ ਬੜਾ ਢੁਕਦਾ ਹੈ। ਕਿਹਦੇ ਤੇ? ਸਿਮਰਜੀਤ ਮਾਨ, ਜਿਹਦੇ ਸਿਵਿਆਂ ਚ ਲੱਤਾਂ ਤੇ ਗੱਲਾਂ ਕਰਦੀਆਂ ਵੱਡੇ ਵੱਡੀਆਂ, ਜਿਹਨੇ ਬੰਦੇ ਨੇ 5-5 ਲੱਖ ਚ ਲੈਟਰ ਵੇਚੇ ਸੀ ਲੋਕਾਂ ਨੂੰ ਬਾਹਰ ਰਿਫਿਊਜੀ ਲਾਉਣ ਵਾਸਤੇ, ਜਿਹਦੇ ਵਿੱਚ ਬੜੇ ਕ੍ਰਿਮੀਨਲ ਲੋਕ ਵੀ ਸੀ ਜਿਨ੍ਹਾਂ ਨੂੰ ਬਾਹਰ ਕੱਢਿਆ ਸੀ ਇਹਨੇ 5-5 ਲੱਖ ਲੈ ਕੇ। 500-600 ਕਿੱਲੇ 'ਚ ਇਸ ਬੰਦੇ ਨੇ ਜ਼ਮੀਨ ਬਣਾਈ, ਆਪਦੀ ਅਮਰੀਕਾ 'ਚ ਪੂਰੀ ਫੈਮਿਲੀ ਸੈਟਲ ਕੀਤੀ ਆ।
ਕੀ ਇਹਦੇ ਤੋਂ ਪੁੱਛਿਆ ਜਾਏਗਾ ਕਿ ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆਈ ਹੈ? ਇਹ ਬੰਦਾ ਸਿਮਰਜੀਤ ਮਾਨ ਐਡਾ ਵੱਡਾ ਗੱਦਾਰ ਹੈ ਨਾ, ਇਹਨੇ ਉਹ ਗੱਦਾਰੀ ਕੀਤੀ ਹੈ ਪੰਜਾਬ ਨਾਲ ਕਿ ਅੱਜ ਇਹ ਬੰਦਾ ਗੱਲਾਂ ਕਰਦਾ ਹੈ ਕਿ ਕਿਸਾਨੀ ਮੋਰਚੇ 'ਚ ਏਕਾ ਕਰੀਏ, ਫਲਾਨਾ ਢਿਮਕੜਾ। ਗੱਦਾਰ, ਮੈਂ ਹੈਰਾਨ ਹੈ ਵੀ ਇਹ ਗੱਦਾਰ ਬੰਦੇ 'ਚ ਇੰਨੀ ਹੌਸਲਾ, ਇੰਨੀ ਦਲੇਰੀ ਕਿੱਥੋਂ ਆਉਂਦੀ ਆ? ਇਹ ਕਿੱਦਾਂ ਸੋਸ਼ਲ ਮੀਡੀਆ ਤੇ ਆ ਕੇ ਜਾਂ ਲਾਈਵ ਆ ਕੇ ਵੀਡੀਓ 'ਚ ਕਿਸ ਹੌਸਲੇ ਨਾਲ ਇਹ ਮਤਲਬ ਸਪੀਚ ਦੇ ਜਾਂਦਾ ਹੈ? ਇੰਨੀ ਬੇਸ਼ਰਮੀ ਇਹ ਲੋਕਾਂ ਵਿੱਚ ਕਿੱਥੋਂ ਆਈ ਆ ਕਿ ਇਹਨਾਂ ਨੇ ਆਪਣੇ ਜ਼ਮੀਰ ਕਿੱਦਾਂ ਵੇਚਤੇ ਕਿ
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।